ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਨਰਸਿੰਗ ਸਟਾਫ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦੂਜੇ ਦਿਨ ਵੀ ਧਰਨਾ ਜਾਰੀ ਰੱਖਿਆ। ਇੱਕ ਨੌਜਵਾਨ ਬਿਲਡਿੰਗ ਦੀ ਪੰਜਵੀਂ ਮੰਜ਼ਿਲ ਤੇ ਚੜ੍ਹਿਆ ਹੋਇਆ ਤੇ ਇਸ ਦੇ ਨਾਲ ਪ੍ਰਧਾਨ ਪੱਪੂ ਨੇ ਮੁੱਖ ਮੰਤਰੀ ਨੂੰ ਸੁਣਾਈਆਂ ਖਰੀਆਂ ਖਰੀਆਂ। ਇਸ ਮਾਹੌਲ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੇ ਹੁਕਮਾਂ ਤੇ ਫਾਇਰ ਬ੍ਰਿਗੇਡ ਦੀ ਟੀਮ ਨੇ ਜਾਲ ਤੇ ਗੱਦੇ ਵਿਛਾਏ ਗਏ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਫਾਇਰ ਬ੍ਰਿਗੇਡ ਦੇ ਇੰਸਪੈਕਟਰ ਰਜਿੰਦਰ ਕੌਸ਼ਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਾਥੀਓ, ਸਾਡੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਜੀ ਰਾਠੀ ਪਹੁੰਚ ਚੁੱਕੇ ਨੇ। ਅਸੀਂ ਤਹਿ ਦਿਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਉਹ ਰਾਤ ਨੂੰ ਵੀ ਸਾਡੇ ਵਿਚਕਾਰ ਆ ਕੇ ਪਹੁੰਚੇ ਤੇ ਹੁਣ ਵੀ ਆਪਦਾ ਸਮਾਂ, ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਨੇ। ਅਸੀਂ ਬਹੁਤ ਬਹੁਤ ਮਿਹਰਬਾਨ ਹਾਂ ਜੀ। ਸਰ, ਸਾਰੇ ਤਾੜੀਆਂ ਮਾਰ ਕੇ ਇਹਨਾਂ ਦਾ ਸਵਾਗਤ ਕਰੋ ਜੀ, ਨਿੱਘਾ ਸਵਾਗਤ ਕਰੋ ਜੀ। ਮੈਂ ਬੇਨਤੀ ਕਰਨਾ ਚਾਹੂੰਗਾ ਜੀ ਅਮਰੀਕ ਸਿੰਘ ਜੀ ਰਾਠੀ ਜੀ ਨੂੰ ਸਾਡੇ ਵਿਚਕਾਰ ਆ ਕੇ ਆਪ ਦਾ ਤਜਰਬਾ ਅਤੇ ਜ਼ਰੂਰੀ ਗੱਲਾਂ ਸਾਂਝੀਆਂ ਕਰਨ ਜੀ।
ਮੈਂ ਤਾਂ ਰਾਤ ਵੀ ਇੱਥੇ ਆ ਕੇ ਗਿਆ, ਮੈਂ ਤਾਂ ਚਲੋ ਕੁਝ ਮੇਰੇ ਭੈਣਾਂ ਹੁਣ ਨਹੀਂ ਰਾਤ ਉੱਥੇ ਸ਼ਾਮਲ ਹੋਣਗੀਆਂ। ਰਾਤ ਵੀ ਮੈਨੂੰ ਸੁਨੇਹਾ ਲੱਗਿਆ ਇੱਥੇ ਤੋਂ ਜਿਹੜੇ ਤੁਹਾਡੇ ਆਪਣੇ ਆਹ ਜਿਹੜਾ ਸੰਘਰਸ਼ ਤੁਸੀਂ ਵਿੱਢਿਆ ਸਰਕਾਰ ਦੇ ਖਿਲਾਫ, ਸੰਘਰਸ਼ ਤਾਂ ਰੋਜ਼ ਹੀ ਹੁੰਦੇ ਨੇ। ਪਟਿਆਲਾ ਸ਼ਹਿਰ ਸੰਘਰਸ਼ ਦੀ ਧਰਤੀ ਹੈ, ਕਿਉਂਕਿ ਇੱਥੇ ਸਰਕਾਰ ਦੇ ਬਹੁਤ ਸਾਰੇ ਸਰਕਾਰੀ ਮਹਿਕਮੇ ਦੇ ਹੈੱਡ ਆਫਿਸ ਨੇ। ਧਰਨੇ ਤੇ ਰੋਜ਼ ਹੀ ਲੱਗਦੇ ਨੇ, ਮੁਜ਼ਾਹਰੇ ਰੋਜ਼ ਹੀ ਹੁੰਦੇ ਨੇ। ਪਰ ਰਾਤ ਜਦੋਂ ਮੈਨੂੰ ਕੁਲਦੀਪ ਭਾਈ ਸਾਹਿਬ ਜਿਹੜੇ ਤੁਹਾਡੇ ਯੂਨੀਅਨ ਦੇ ਵਿੱਚੋਂ ਨੇ, ਆਰਤੀ ਭੈਣ ਜੀ ਜਿਹੜੇ ਪ੍ਰਧਾਨ ਨੇ, ਹੁਣ ਤਾਂ ਮੈਨੂੰ ਨਹੀਂ ਦਿਖੇ ਇੱਥੇ, ਆ ਭੈਣ ਜੀ ਰਾਤ ਇੱਥੇ, ਚਰਨਜੀਤ ਭੈਣ ਜੀ ਸਾਰੇ ਸੀਗੇ ਇੱਥੇ। ਮੈਨੂੰ ਜਦੋਂ ਪਤਾ ਲੱਗਿਆ, ਸੁਨੇਹਾ ਲੱਗਿਆ, ਤੇ ਮੈਂ ਦੱਸਾਂ ਕਿ ਮੈਂ ਪੰਜਾਬੀ ਯੂਨੀਵਰਸਿਟੀ ਦਾ ਸਟੂਡੈਂਟ ਪੋਲਿਟਿਕਸ ਤੋਂ ਨਿਕਲ ਕੇ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਆ। ਪਰ ਜੇ ਮੇਰੇ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਦੱਸਣ ਜਾ ਰਿਹਾ ਮੈਂ, ਮੈਂ ਤੁਹਾਨੂੰ ਇੱਕ ਸਾਂਝ ਪਾਉਣੀ ਚਾਹੁੰਦਾ ਕਿ ਪਤਾ ਲੱਗੇ ਕੌਣ ਆਇਆ, ਕਿਉਂ ਆਇਆ। ਕੇਵਲ ਮੈਂ ਗੱਲਾਂ ਕਰਕੇ ਚਲਾ ਜਾਵਾਂ, ਕੋਈ ਸੁਨੇਹੇ ਨਾ ਦੇ ਸਕਾਂ, ਜਾਂ ਤੁਹਾਡੇ ਸੰਘਰਸ਼ ਨੂੰ ਜੇ ਮੈਂ ਸ਼ਕਤੀ ਨਾ ਦੇ ਸਕਾਂ, ਤਾਕਤ ਨਾ ਦੇ ਸਕਾਂ, ਤਾਂ ਮੇਰੇ ਇੱਥੇ ਆਉਣ ਤੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਤੁਹਾਡੇ ਪਿੱਠ ਤੇ ਖੜਨ ਦਾ ਕੋਈ ਸਵਾਦ ਨਹੀਂ ਆਉਣਾ ਹੈ। ਰਾਤ ਕੁਲਦੀਪ ਭਾਈ ਸਾਹਿਬ ਨੇ ਮਲੋਟ ਤੋਂ, ਕਿਉਂਕਿ ਉਸ ਇਲਾਕੇ ਤੋਂ ਮੈਂ ਬਿਲੋਂਗ ਕਰਦੇ ਨੇ, ਮਲੋਟ ਤੋਂ ਹਰਮੀਤ ਸਿੰਘ ਜੀ, ਸਾਬਕਾ ਵਿਧਾਇਕ, ਸ਼੍ਰੋਮਣੀ ਅਕਾਲੀ ਦਲ ਨਾਲ ਸੰਪਰਕ ਕੀਤਾ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦਫ਼ਤਰ ਸੈਕਟਰ 28 ਦੇ ਵਿੱਚ ਹੈੱਡ ਆਫਿਸ ਹੈ, ਉੱਥੇ ਸੁਨੇਹਾ ਦਿੱਤਾ। ਮੈਨੂੰ 8 ਕੁ ਵਜੇ ਦੇ ਨੇੜੇ ਫੋਨ ਆਇਆ ਤੇ ਆਪਾਂ ਪੰਜਾਬੀ 'ਚ ਕਹਿੰਦੇ ਨਹੀਂ, ਕਿ ਜੇ ਕਿਸੇ ਨੇ ਮੈਨੂੰ ਸੱਦਿਆ ਤਾਂ ਮੈਂ ਨੰਗੇ ਪੈਰੀ ਆਉਂਗਾ, ਜੁੱਤੀ ਤੱਕ ਨਹੀਂ ਪਾਉਣੀ ਹੈ। 22 ਮਿੰਟ ਬਾਅਦ ਮੈਂ ਸੁਨੇਹਾ ਲੱਗਣ ਤੋਂ ਦਸਤਾਰ ਬੰਨ੍ਹ ਕੇ ਤੇ ਤੁਹਾਡੇ ਵਿੱਚ ਹਾਜ਼ਰ ਸੀ। ਇਹ ਮੈਂ ਗੱਲ ਤਾਂ ਦੱਸਣੀ ਚਾਹੁੰਦਾ ਕਿ ਜਦੋਂ ਸੰਘਰਸ਼ ਆਪਣੇ ਹੱਕਾਂ ਲਈ ਤੇ ਦੂਜੇ ਦੇ ਹੱਕਾਂ ਲਈ ਹੁੰਦਾ ਹੈ ਤਾਂ ਆਪਣਾ ਫਰਜ਼ ਬਣਦਾ ਹੈ। ਮੈਂ ਕੱਲ ਪਰਸੋਂ ਇੱਕ ਸ਼ਾਰਟ ਮੂਵੀ ਦੇਖੀ, ਕਹਿੰਦੇ ਸਵਾਮੀ ਵਿਵੇਕਾਨੰਦ ਜੀ, ਇੱਕ ਛੋਟਾ ਬੱਚਾ ਦਿਖਾਇਆ, ਉਹ 'ਚ ਦਿਖਾਇਆ ਤਾਂ ਚਲੋ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹਦਾ ਛੋਟਾ ਬਚਪਨ ਦਿਖਾਇਆ। ਉਹ ਇੱਕ ਗੱਲ ਫੜ ਲੈਂਦਾ ਉਹਦੇ ਵਿੱਚ, ਪਤਾ ਨਹੀਂ ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਉਹ ਕੰਮ ਕੀਤਾ ਕਿ ਨਹੀਂ ਕੀਤਾ, ਪਰ ਸੁਨੇਹਾ ਲੈ ਲੈਣਾ ਚਾਹੀਦਾ ਚੰਗੀ ਥਾਂ ਤੋਂ। ਉਹ ਕਹਿੰਦਾ, "जीते वही है जो दूसरों के लिए जीते हैं।" ਸੰਘਰਸ਼ ਤੁਹਾਡਾ ਹੈ, ਪਰ ਹੁਣ ਸਾਡਾ ਵੀ ਹੈ। ਮੈਂ ਰਾਤ ਵੀ ਬੇਨਤੀ ਕਰਕੇ ਗਿਆ ਸੀ ਕਿ ਜਦ ਤੱਕ ਤੇ ਉਹ ਪਹਿਲੇ ਦਾ ਸ਼ਾਬਾਸ਼ੀ ਉਸ ਨੌਜਵਾਨ ਨੂੰ ਹੈ ਜਿਹਨੇ ਝੰਡਾ ਚੌਥੀ ਮੰਜ਼ਿਲ ਤੇ ਗੱਡਿਆ। ਆਪਾਂ ਕਈ ਵਾਰ ਕਹਿ ਦਿੰਦੇ ਆ ਕਿ ਜੇ ਕਦੇ ਲੋੜ ਪੈ ਗਈ, ਮੇਰੀ ਪਾਰਟੀ ਨੂੰ ਆਪਾਂ ਕਹਿ ਦਿੰਦੇ ਆ, ਜਾਂ ਮੇਰੇ ਧਾਰਮਿਕ ਅਕੀਦੇ ਨੂੰ, ਜਾਂ ਮੇਰੇ ਜਿਹੜੇ ਭਾਈ ਭਾਈ ਹੁੰਦੇ ਨੇ, ਭੈਣ ਭਾਈ, ਤੋਂ ਉਹਨਾਂ ਨੂੰ ਲੋੜ ਪੈ ਗਈ ਤਾਂ ਆਪਾਂ ਕਹਿੰਦੇ ਮੈਂ ਜਾਨ ਤਲੀ ਤੇ ਧਰ ਕੇ ਸੰਘਰਸ਼ ਕਰੂੰਗਾ। ਤਾਂ ਉਹ ਨੌਜਵਾਨ ਹੈ ਅੰਕੁਰ ਜੀ। ਅੰਕੁਰ ਜੀ ਨੇ ਕੱਲ੍ਹ ਇਹ ਸਾਬਤ ਕਰਤਾ ਕਿ ਪੰਜਾਬ ਦੀ ਧਰਤੀ ਤੇ ਅੱਜ ਵੀ ਆਪਣੇ ਹੱਕਾਂ ਲਈ ਲੜਨ ਵਾਲੇ ਲੋਕ ਜਿਉਂਦੇ ਨੇ ਤੇ ਇਹ ਅੰਨੀ, ਬੋਲੀ ਤੇ ਗੂੰਗੀ ਸਰਕਾਰ ਦੇ ਕੰਨ ਖੋਲ੍ਹਿਆ ਰਾਤ ਤੁਸੀਂ ਇੱਥੋਂ ਜਦੋਂ ਨਾਰੇ ਲਾਏ ਨੇ। ਇੱਥੇ ਮੈਂ ਤੁਹਾਨੂੰ ਦੱਸਦਾ, ਤੁਸੀਂ ਸ਼ਾਇਦ ਨਾ ਜਾਣਦੇ ਹੋ, ਤੇ ਪੰਜਾਬ ਪੁਲਿਸ ਜ਼ਿਲ੍ਹਾ ਪਟਿਆਲਾ ਦੀ ਇੰਟੈਲੀਜੈਂਸ ਪਹੁੰਚੀ ਹੋਈ ਹੈ। ਅੱਜ ਤੋਂ 15 ਦਿਨ ਪਹਿਲਾਂ ਇੱਥੇ ਸਿਹਤ ਮੰਤਰੀ ਨੂੰ ਅਸੀਂ ਘੇਰਿਆ ਸੀ ਆ ਕੇ, ਕਿਉਂਕਿ ਤੁਸੀਂ ਦੇਖਿਆ ਤੁਹਾਡੇ, ਮੈਂ ਤਾਂ ਕੱਲ ਵੀ ਕਿਹਾ ਸੀ ਕਿ ਰਜਿੰਦਰਾ ਹਸਪੀਟਲ ਦਾ ਨਾਂ ਬਦਲ ਕੇ ਸਰਕਾਰੀ ਰਜਿੰਦਰਾ ਚਿੜੀਆ ਘਰ ਰੱਖ ਦੇਣਾ ਚਾਹੀਦਾ ਹੈ। ਤੇ ਜੇ ਐਮਐਸ ਨੇ ਇੱਥੇ ਵਿਸ਼ਾਲ ਚੋਪੜਾ ਜੀ, ਆਪਾਂ ਸਾਰਿਆਂ ਨੂੰ ਜਦੋਂ ਤੁਸੀਂ ਇਹ ਸੰਘਰਸ਼ ਜਿੱਤ ਲਓਗੇ, ਮੈਨੂੰ ਪੂਰਾ ਵਿਸ਼ਵਾਸ ਤੇ ਆਸ ਹੈ ਕਿ ਇਹ ਸੰਘਰਸ਼ ਤੁਸੀਂ ਜਿੱਤੋਗੇ ਤੇ ਆਪਾਂ ਜਿਹੜਾ ਤੁਹਾਡੇ ਨਾਲ ਧੋਖਾ ਹੋਇਆ ਸੀ, ਤੁਸੀਂ ਉਹਦੇ ਪਹਿਰਾ ਦੇਵੋਗੇ। ਤਾਂ ਆਪਾਂ ਸਭ ਨੇ ਰਲ ਕੇ ਇੱਕ ਕੰਮ ਜ਼ਰੂਰ ਕਰਨਾ ਹੈ। ਜੇ ਮੈਂ ਭੁੱਲ ਜਾ, ਤੁਸੀਂ ਮੈਨੂੰ ਯਾਦ ਕਰਾ ਦਿਓ, ਤੇ ਤੁਸੀਂ ਭੁੱਲ ਗਏ, ਮੈਂ ਤੁਹਾਨੂੰ ਯਾਦ ਕਰਾਉਂਗਾ।
ਹਾਂਜੀ, ਜਿਹੜਾ ਨਰਸਿੰਗ ਸਟਾਫ ਹੈਗਾ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਵੀਂ ਮੰਜ਼ਿਲ ਤੇ ਚੜ੍ਹ ਗਿਆ ਹੈਗਾ ਸੁਸਾਈਡ ਕਰਨ ਨੂੰ ਲੈ ਕੇ, ਅੱਜ ਤੁਸੀਂ ਵੀ ਇਹਨਾਂ ਸਮਰਥਨ 'ਚ ਪਹੁੰਚੇ ਹੋ, ਕੀ ਕਹਿਣਾ?
ਤੁਸੀਂ ਰਾਤ ਵੀ ਪਹੁੰਚੇ ਸੀ ਤੇ ਹੁਣ ਵੀ ਪਹੁੰਚੇ ਹੋ, ਹੁਣ ਤੇ ਰਾਤ ਦੇ ਵਿੱਚ ਕੀ ਫਰਕ ਲੱਗਿਆ? ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਮੰਤਰੀ ਪਹੁੰਚੇ ਜੀ ਇੱਥੇ ਇਹਨਾਂ ਨੂੰ ਮਿਲਣ ਲਈ?
ਦੇਖੋ, ਮੈਂ ਪਹਿਲਾਂ ਜਦੋਂ ਇੱਥੇ ਮਾਈਕ ਤੇ ਬੋਲਿਆ, ਮੈਂ ਗੱਲ ਕਹੀ ਹੈ ਕਿ ਅੰਨੀ, ਬੋਲੀ ਤੇ ਗੂੰਗੀ ਸਰਕਾਰ ਦੇ ਕੰਨ ਖੋਲਣ ਲਈ ਆਪਾਂ ਜਿਹੜਾ ਜੈਕਾਰਾ ਲਾਉਣਾ ਹੈ, ਉਹ ਸਿਹਤ ਮੰਤਰੀ ਪਾਸੀ ਰੋਡ ਤੇ ਰਹਿੰਦਾ, ਉਹਦੀ ਧੜਕਣ ਵਧਣੀ ਚਾਹੀਦੀ ਹੈ ਤੇ ਵਿਧਾਨ ਸਭਾ 'ਚ ਸੈਸ਼ਨ ਚੱਲਦਾ ਹੈ। ਇੱਥੇ ਲੱਗੇ ਹੋਏ ਜਿਹੜੇ ਨਾਰੇ ਜੈਕਾਰੇ ਨੇ, ਕੇਵਲ ਨਾਰੇ ਜੈਕਾਰੇ ਨਹੀਂ ਸੀ, ਇਹ ਨਰਸਿੰਗ ਯੂਨੀਅਨ ਦੇ ਜਜ਼ਬਾਤ ਨੇ, ਜਿਹੜੇ ਸ਼ਹਿਰ ਦੇ ਵਿੱਚੋਂ ਕੈਬਨਿਟ ਮੰਤਰੀ ਦਾ ਮੰਤਰਾਲਾ ਸਿਹਤ ਦਾ ਹੋਵੇ ਤੇ ਉਹ ਸ਼ਹਿਰ ਦੇ ਵਿੱਚ ਇਹ ਧਰਨਾ ਲੱਗਣਾ ਹੀ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਹੈ, ਕਿਉਂਕਿ ਮੁੱਖ ਮੰਤਰੀ ਜਿਹੜਾ ਸੱਤਾ ਦੇ ਸਿਖਰ ਤੇ ਬੈਠਾ ਹੈ, ਜਿਹੜਾ ਕਹਿੰਦਾ ਕਿ ਮੇਰੇ ਜੇਬ 'ਚ 18 18 ਡਿਪਾਰਟਮੈਂਟ ਕੈਬਨਿਟ ਮਿਨਿਸਟਰ ਦੇ ਤੇ ਗ੍ਰਹਿ ਵਿਭਾਗ ਉਹਦੇ ਕੋਲ ਹੋਵੇ, ਤੇ ਉਹ ਇੱਥੇ ਆ ਕੇ, ਆ ਕੁਲਦੀਪ ਜੀ ਬੈਠੇ ਨੇ, ਯੂਨੀਅਨ ਦੇ ਮੇਨ ਲੀਡਰ ਨੇ, ਨਵਨੀਤ ਭੈਣ ਜੀ ਬੈਠੇ ਮੇਰੇ ਸੱਜੇ ਹੱਥ, ਚਰਨਜੀਤ ਭੈਣ ਜੀ ਖੜੇ, ਸਾਰੇ ਖੜੇ ਨੇ। ਤੇ ਪਿੱਛੇ ਜਿਹੜਾ ਨੌਜਵਾਨ ਹੈ ਪੰਜਵੀਂ ਮੰਜ਼ਿਲ ਛੇਵੀਂ ਤੇ ਚੜ੍ਹਿਆ ਹੋਇਆ ਅੱਜ, ਉਹ ਸਰਕਾਰ ਦਾ ਫੇਲਿਅਰ ਸਾਬਤ ਕਰਦਾ, ਕਿਉਂਕਿ ਰਾਤ ਵੀ ਜਦੋਂ ਆ ਕੇ ਗਏ ਆ ਤਾਂ ਹੁਣ ਤੱਕ ਜਿਹੜੀ ਤੁਸੀਂ ਗੱਲ ਕਹੀ ਕੋਈ ਫਰਕ ਲੱਗਿਆ? ਜਦੋਂ ਸਰਕਾਰ ਬੋਲੀ ਹੋਵੇ, ਮੂੰਹ 'ਚ ਦਹੀਂ ਜੰਮਿਆ ਹੋਵੇ, ਜਦ ਤਾਂ ਤੁਹਾਡੇ ਕੋਈ ਜਾਤੀ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਜਾ ਕੇ ਫੋਰਟਿਸ ਦਾਖਲ ਹੁੰਦੇ ਹੋ, ਮੇਦਾਂਤਾ ਦਾਖਲ ਹੁੰਦੇ ਹੋ, ਤਾਂ ਮੁੱਖ ਮੰਤਰੀ ਤਾਂ ਉਸ ਦਿਨ ਫੇਲ ਹੋ ਜਾਂਦਾ ਜਿਸ ਦਿਨ ਉਹ ਸਰਕਾਰੀ ਤੰਤਰ ਤੋਂ ਹੈਲਥ ਦੇ ਮੁਨਕਰ ਹੋ ਕੇ ਪ੍ਰਾਈਵੇਟ ਹਸਪੀਟਲ ਇਲਾਜ ਕਰਾਉਂਦਾ। ਤਾਂ ਮੈਨੂੰ ਤਾਂ ਬਿਲਕੁਲ ਉਮੀਦ ਨਹੀਂ ਹੈ ਇਹਨਾਂ ਦੀ ਕਿ ਇੱਕ ਰਾਤ ਸੁਣ ਲੈਣਗੇ, ਪਰ ਜਿਹੜੇ ਜਜ਼ਬਾਤ ਉਰੇ ਇਸ ਯੂਨੀਅਨ ਦੇ ਨੇ, ਕਿਉਂਕਿ ਇੱਥੇ ਬਹੁਤ ਮੈਂ ਰਾਤ ਮਿਲਿਆ, ਯੋਧੇ ਯੋਧੇ ਬੰਦੇ ਨੇ ਸਾਰੇ, ਚਾਹੇ ਮਾਈ ਨੇ ਚਾਹੇ ਭਾਈ ਨੇ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਵੱਡਾ ਸੰਘਰਸ਼ ਲੜਾਇਆ। ਤੇ ਬਹੁਤ ਕਮਾਲ ਦੀ ਗੱਲ ਹੈ ਜਿਹੜਾ ਮੈਂ ਤੁਹਾਨੂੰ ਮੀਡੀਆ ਨੂੰ ਮੈਸੇਜ ਪਾਇਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਮੈਂ ਇੱਕ ਕੰਮ ਦੀ ਗੱਲ ਦੱਸਣੀ ਤੁਹਾਨੂੰ, ਆਹ ਫਾਈਲ ਕੱਢੋ ਜੀ। ਇਹ ਬਹੁਤ ਹੀ ਬਾਕਮਾਲ ਗੱਲ ਹੈ ਕਿ ਸਰਕਾਰ ਨੇ ਇਹਨਾਂ ਨਾਲ ਦੋ ਵਾਰ ਧੋਖਾ ਹੋਇਆ। ਇਹ ਪਹਿਲੀ ਵਾਰ ਹੋਇਆ ਹੋਣਾ ਕਿ ਦੋ ਦੋ ਜੁਆਇਨਿੰਗ ਲੈਟਰ ਦਿੱਤੇ ਗਏ। ਜਦੋਂ ਜੁਆਇਨਿੰਗ ਲੈਟਰ ਦਿੱਤਾ ਗਿਆ ਇਹਨਾਂ ਨੂੰ, ਉਹਦੇ ਵਿੱਚ ਇਹਨਾਂ ਨੂੰ 46,000 ਦੇ ਨੇੜੇ ਦਾ ਪੇ ਸਕੇਲ ਦਿਖਾਇਆ ਗਿਆ, ਤੇ 6 ਮਹੀਨਿਆਂ ਬਾਅਦ ਇੱਕ ਹੋਰ, ਖੋਲ ਦੋ ਜੀ, 6 ਮਹੀਨਿਆਂ ਬਾਅਦ ਇੱਕ ਹੋਰ ਜੁਆਇਨਿੰਗ ਲੈਟਰ ਆਉਂਦਾ, ਜਿਹਦੇ ਵਿੱਚ ਕਹਿੰਦੇ ਸੋਧ ਕਰਕੇ 29,000 ਤੇ ਲਿਆ ਕੇ ਇਹਨਾਂ ਨਾਲ ਧੋਖਾ ਕੀਤਾ ਗਿਆ। ਮੈਂ ਤਾਂ ਕਹਿੰਦਾ ਵੀ ਇਹ ਸੰਘਰਸ਼ ਕੇਵਲ ਇਹਨਾਂ ਦਾ ਨਹੀਂ ਹੈ, ਹਰ ਇੱਕ ਉਸ ਪੰਜਾਬੀ ਦਾ, ਹਰ ਇੱਕ ਉਸ ਪੰਜਾਬ 'ਚ ਵਸਣ ਵਾਲੇ ਬਸ਼ਿੰਦੇ ਦਾ ਸੰਘਰਸ਼ ਬਣਨਾ ਚਾਹੀਦਾ ਜਿਹੜਾ ਕਿ ਜਸਟਿਸ 'ਚ ਵਿਸ਼ਵਾਸ ਰੱਖਦਾ, ਕਿਉਂਕਿ ਇਹਨਾਂ ਨਾਲ ਆਰਥਿਕ ਧੋਖਾ ਵੀ ਛੋਟਾ ਧੋਖਾ ਨਹੀਂ ਹੁੰਦਾ। ਜੇ ਆਪਾਂ ਕਈ ਵਾਰ ਕਹਿ ਦਿੰਦੇ ਕਿਸੇ ਦਾ ਆਪਾਂ ਜਜ਼ਬਾਤੀ ਤੌਰ ਤੇ ਧੋਖਾ ਕਰ ਜਾਂਦੇ ਹਾਂ, ਪਰ ਆਰਥਿਕ ਜਜ਼ਬਾਤਾਂ ਦੇ ਤੌਰ ਤੇ ਤੇ ਸਭ ਤੋਂ ਵੱਡੀ ਗੱਲ ਕਮਿਟਮੈਂਟ ਤੋਂ ਭੱਜ ਜਾਣ ਵਾਲੀ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਆ। ਧਰਨਾ ਜਿਹੜਾ ਰਜਿੰਦਰਾ ਹਸਪਤਾਲ ਦੇ ਵਿੱਚ ਚੱਲ ਰਿਹਾ। ਆ ਮੈਂ ਦਿਖਾ ਸਕਦਾ ਜੀ। ਤੇ ਜਿਹੜਾ ਦੂਜਾ ਸੀ, ਆਹ ਦੇਖੋ, ਆਹ ਦੇਖਣ ਵਾਲੀ ਚੀਜ਼ ਹੈ। ਮੈਂ ਮੀਡੀਆ ਜ਼ਰੂਰ ਕਹੂੰਗਾ ਵੀ ਇਹ ਦਿਖਾਓ ਵੀ ਔਨ ਰੈਕੋਰਡ ਹੋਇਆ। ਕਈ ਵਾਰ ਅਗਲਾ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਨੇ ਗੱਲ ਨੂੰ ਚੱਕਣ ਆਏ ਨੇ। ਆਹ ਤੁਸੀਂ ਜ਼ੂਮ ਕਰਕੇ ਦਿਖਾ ਸਕਦੇ ਹੋ ਕਿ ਹੇਠਾਂ ਜਾ ਕੇ ਸਤਰਾਂ 'ਚ ਲਿਖਿਆ ਹੋਇਆ ਸਪਸ਼ਟ ਤੌਰ 'ਤੇ। ਉਹ ਕਹਿੰਦੇ ਕਿ ਇਸ ਦੇ ਵਿੱਚ ਸੋਧ ਕਰਕੇ ਅਸੀਂ ਇਹਨੂੰ, ਇਸ ਪੇ ਸਕੇਲ ਨੂੰ 29,200 ਮੁਕੱਰਰ ਕਰਦੇ ਹਾਂ। ਤਾਂ ਸਿਹਤ ਮੰਤਰੀ ਨੂੰ ਕੋਈ ਹੱਕ ਹੈ ਪਟਿਆਲੇ ਰਜਿੰਦਰਾ ਹਸਪੀਟਲ 'ਚ ਜਦੋਂ ਸੱਪ ਨਿਕਲਦਾ ਉਰੇ, ਜਦੋਂ ਉਰੇ ਕੁੱਤੇ ਘੁੰਮਦੇ ਨੇ, ਉਦੋਂ ਸਿਹਤ ਮੰਤਰੀ ਉਰੇ ਆ ਕੇ ਤਾੜਨਾ ਕਰਨ ਆਉਂਦਾ ਸਾਰਿਆਂ ਨੂੰ ਇਕੱਠੇ ਕਰਕੇ? ਸਾਡਾ ਵਫਦ ਮਿਲਣ ਆਇਆ ਸੀ ਉਸ ਦਿਨ ਵੀ।
ਤੇ 7-8 SHO ਲਾ ਕੇ ਸਿਹਤ ਮੰਤਰੀ ਨੂੰ ਬਚਾ ਕੇ ਉਹਰੇ ਪੁਲਿਸ ਕੱਢ ਕੇ ਲੈ ਕੇ ਗਈ ਹੈ। ਪਰ ਅੱਜ ਮੈਂ ਫੇਰ ਚੇਤਾਵਨੀ ਦੇਣ ਆਇਆ, ਜਿਹੜਾ ਮੈਂ ਕਿਹਾ ਸੀ ਖੁਲਾਸਾ ਤਾਂ ਆਹ ਕਰਨਾ ਸੀ, ਤੇ ਚੇਤਾਵਨੀ ਇਹ ਹੈ, ਜੇ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮੇਰੇ ਇਸ ਯੂਨੀਅਨ ਦੇ ਕਿਸੇ ਭੈਣ ਭਾਈ ਨੂੰ ਕੋਈ ਖਰੋਚ ਵੀ ਆ ਗਈ, ਉੱਪਰੋਂ ਉਹ ਛਾਲ ਮਾਰਨੀ ਤਾਂ ਬਹੁਤ ਵੱਡੀ ਗੱਲ ਹੈ, ਤਾਂ ਰਜਿੰਦਰਾ ਹਸਪਤਾਲ ਦੀਆਂ ਕੰਧਾਂ ਹਿਲਾ ਕੇ ਜੜ੍ਹਾਂ ਨਾ ਪੱਟ ਸ਼੍ਰੋਮਣੀ ਅਕਾਲੀ ਦਲ ਦਾ ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਨਾ ਆਖਿਓ। ਮੈਂ ਫੇਰ ਇੱਕ ਵਾਰ ਚੇਤਾਵਨੀ ਦੇਣੀ ਚਾਹੁੰਦਾ ਵਿਸ਼ਾਲ ਚੋਪੜਾ ਜੀ ਨੂੰ, ਸਿਹਤ ਮੰਤਰੀ ਡਾਕਟਰ ਬਲਬੀਰ ਨੂੰ। ਮੇਰਾ ਸੁਭਾਅ ਨਹੀਂ ਆ ਖੱਬੇ ਸੱਜੇ ਗੱਲ ਕਰਨ ਦਾ, ਮੈਂ ਸਿੱਧੀ ਸਪਸ਼ਟ ਗੱਲ ਕਰਦਾ ਬਾਈ ਨੇਮ, ਵਿੱਤ ਮੰਤਰੀ ਨੂੰ ਤੇ ਸੂਬੇ ਦੇ ਮੁੱਖ ਮੰਤਰੀ ਨੂੰ। ਜੇ ਕਿਸੇ ਵੀ ਨੌਜਵਾਨ ਦੀ ਜਾਂ ਕਿਸੇ ਵੀ ਸੰਘਰਸ਼ੀ ਯੋਧੇ ਦੀ ਜਾਨ ਤੇ ਮਾਲ ਨੂੰ ਕੋਈ ਨੁਕਸਾਨ ਹੋਇਆ ਤਾਂ ਸੰਪੂਰਨ ਤੌਰ ਤੇ ਪੰਜਾਬ ਸਰਕਾਰ, ਐਮਐਸ, ਵਿੱਤ ਮੰਤਰੀ, ਮੁੱਖ ਮੰਤਰੀ ਤੇ ਹੈਲਥ ਮਿਨਿਸਟਰ ਤੇ ਪੂਰੀ ਤਰ੍ਹਾਂ ਦੀ ਲੜਾਈ ਜ਼ਮੀਨੀ, ਸਿਆਸੀ ਤੇ ਕਾਨੂੰਨੀ ਲੜਨ ਲਈ ਦਾਸ ਵਚਨਬੱਧ ਹੈ, ਅਕਾਲੀ ਦਲ ਵਚਨਬੱਧ ਹੈ।
ਕੋਈ ਹੋਰ ਪਾਰਟੀਆਂ ਦਾ ਨੁਮਾਇੰਦਾ ਨਹੀਂ ਪਹੁੰਚਿਆ ਇਹਨਾਂ ਨੇ ਸ਼ਿਕਾਇਤ ਤੋਂ, ਨਾ ਕੋਈ ਕਾਂਗਰਸ ਤੋਂ, ਬੀਜੇਪੀ ਤੋਂ ਜਾਂ ਉਧਰੋਂ ਆਮ ਆਦਮੀ ਪਾਰਟੀ ਤੋਂ।
ਤੇ ਉਹ ਕਾਂਗਰਸ ਨਹੀਂ, ਮੈਂ ਬੇਨਤੀ ਕਰਦਾ, ਕਾਂਗਰਸ ਤਾਂ ਨਹੀਂ ਪਹੁੰਚ ਕੇ, ਪਹਿਲਾ ਧੋਖਾ ਇਹਨਾਂ ਸਾਰਿਆਂ ਨਾਲ, ਸਾਡੇ ਭੈਣਾਂ ਭਾਈਆਂ ਨਾਲ ਕਾਂਗਰਸ ਸਰਕਾਰ ਜੋ ਹੈ 2020 ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰੀ ਹੁੰਦੇ ਸੀ, ਜਿਹੜੇ ਸਿਰਸਾ ਫਾਰਮ ਹਾਊਸ 'ਚ ਨਿਕਲੇ ਹੀ ਨਹੀਂ ਸੀ ਕਦੇ।
ਇਲੈਕਸ਼ਨ ਵੀ ਸਿਰ ਤੇ ਨਹੀਂ ਹੈਗੀ, ਤੁਸੀਂ ਪਹੁੰਚੇ ਰਾਤ ਨੂੰ ਵੀ।
ਤੇ ਇੱਕ ਪਾਸੇ ਮੈਂ ਤਾਂ ਉਹ ਵੀ ਚਲੋ ਗੱਲ ਕਰਦਾ, ਇੱਕ ਪਾਸੇ ਮੁੱਖ ਮੰਤਰੀ, ਦੂਜਾ ਜਿਹੜਾ ਕਹਿੰਦੇ ਸੂਰਿਆ ਅਸਤ ਔਰ ਮੁੱਖ ਮੰਤਰੀ ਮਸਤ, ਉਹ ਰਾਤ ਨੂੰ ਫੈਸਲੇ ਲੈ ਲੈਂਦੇ ਨੇ, ਸਵੇਰੇ ਮੁੱਕਰ ਜਾਂਦੇ ਨੇ। ਇੱਕ ਪਾਸੇ ਲੋਕ ਸੰਘਰਸ਼ ਪੈਦਾ ਹੋਈ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੜ੍ਹਾਂ 'ਚ ਕਿਵੇਂ ਸੇਵਾ ਕਰ ਰਹੇ ਨੇ, ਇਹ ਵੀ ਉਹਦਾ ਮੁਜੱਸਮਾ ਇੱਕ। ਮੈਂ ਫੇਰ ਕਹਿ ਰਿਹਾ ਸੀ ਵਚਨਬੱਧ ਆ, ਪਾਰਟੀ ਵਚਨਬੱਧ ਆ। ਅੱਜ ਮੈਂ ਸਿੰਬੋਲਿਕ ਤੌਰ ਤੇ ਆਇਆ,
ਅੱਜ ਮੀਟਿੰਗ ਕਰਨ ਗਏ ਸੀਗੇ
ਉਹ ਗਏ ਹੋਏ ਨੇ। ਮੈਂ ਤਾਂ ਪਹਿਲਾਂ ਕਹਿ ਕੇ ਆਇਆ, ਮੈਂ ਕਿਹਾ ਜੋਸ਼ ਤੇ ਹੋਸ਼ ਨਾਲ ਰਣਨੀਤੀ ਨਾਲ ਲੜਾਈ ਲੜਨੀ ਆ ਆਪਾਂ ਨੇ, ਟੇਬਲ ਟਾਕ ਵੀ ਕਰਨੀ ਆ। ਕੱਲ੍ਹ ਨੂੰ ਇਹ ਨਾ ਕਹਿ ਦਿਓ ਸਾਡੀ ਗੱਲ ਨਹੀਂ ਮੰਨੀ, ਕੋਈ ਸੁਣਨ ਨਹੀਂ ਸੀ ਆਇਆ। ਤਿੰਨ ਬੰਦਿਆਂ ਦਾ ਵਫਦ ਗਿਆ ਵਾ, ਆੜ੍ਹਤੀ ਪ੍ਰਧਾਨ ਜੀ ਗਏ ਵੇ ਨੇ ਨਾਲ। ਜੇ ਗੱਲਬਾਤ 'ਚ ਗੱਲ ਨਿਬੜਦੇ, ਸਰਕਾਰ ਦੇ ਕੰਨ ਖੁੱਲਦੇ ਨੇ ਤੇ ਸਰਕਾਰ ਪੰਜਾਬ ਦੇ ਮੁਲਾਜ਼ਮਾਂ ਨਾਲ ਵਚਨਬੱਧ ਹੈ, ਤਾਂ ਗੱਲ ਮੰਨ ਕੇ ਇੱਥੇ ਹੀ ਧਰਨਾ ਸਮਾਪਤ ਹੋ ਜਾਣਾ ਸੀ। ਉਹਦੇ ਜੈਕਾਰਾ ਬੁਲਾ ਕੇ ਗੁਰੂ ਸਾਹਿਬ ਦੇ ਦਰ ਤੇ ਜਾ ਕੇ ਮੱਥਾ ਟੇਕਦਾ ਗੁਰੂ ਤੇਗ ਬਹਾਦਰ ਮਹਾਰਾਜ ਦੇ। ਪਰ ਜੇ ਸੰਘਰਸ਼ ਚੱਲਦਾ ਤਾਂ ਜੇ ਇਹਨਾਂ ਨੂੰ ਕੋਈ ਖਰੋਚ ਵੀ ਆਉਂਦੀ ਸੀ, ਵਚਨਬੱਧ ਆ ਅਸੀਂ। ਮੈਂ ਫੇਰ ਕਿਹਾ, ਮੇਰਾ ਸੁਭਾਅ ਝੂਠ ਬੋਲਣ ਦਾ, ਖੱਬੇ ਸੱਜੇ ਗੱਲ ਕਰਨ ਦਾ ਨਹੀਂ ਹੈ। ਰਜਿੰਦਰਾ ਹਸਪਤਾਲ ਦੀਆਂ ਕੰਧਾਂ ਹਿਲਾ ਕੇ ਜੜ੍ਹਾਂ ਪੱਟ ਦਿਆਂਗੇ ਜੇ ਕਿਸੇ ਨੂੰ ਖਰੋਚ ਵੀ ਆ ਗਈ। ਉੱਪਰੋਂ ਛਾਲ ਮਾਰਨੀ ਗਿਰਨਾ ਬਹੁਤ ਦੂਰ ਦੀ ਗੱਲ ਹੈ। ਸਰਕਾਰ ਦੇ ਤਬੂਤ 'ਚ ਕਿੱਲ ਸਾਬਤ ਕਰ ਦਿਆਂਗੇ ਜੇ ਕਿਤੇ ਕਿਸੇ ਨੂੰ ਇੱਥੇ ਝਰੀਟ ਵੀ ਆ ਗਈ।
ਪ੍ਰਧਾਨ ਜਿਹੜੇ ਹੈਗੇ ਜ਼ਿਲ੍ਹਾ ਅਮਿਤ ਸਿੰਘ ਰਾਠੀ ਜੀ ਤੁਹਾਡੇ ਸਮਰਥਨ ਚ ਆਏ ਆ, ਕੀ ਕਹਿਣਾ ਚਾਹੁੰਦੇ ਹੋ ਵੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਹਾਲੇ ਤੱਕ?
ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਇਹਨਾਂ ਨੂੰ ਮੈਂ ਇੱਕ ਕੱਲ੍ਹ ਫੋਨ ਕੀਤਾ ਸੀ, ਫੋਨ ਦੇ ਲਗਭਗ 20 ਮਿੰਟਾਂ 'ਚ ਇਹ ਸਾਡੇ ਕੋਲ ਪਹੁੰਚ ਗਏ ਸੀ। ਜਦੋਂ ਇਹਨਾਂ ਕੋਲ ਗੱਲ ਪਹੁੰਚੀ ਸੀ ਤੇ ਇਹਨਾਂ ਨੂੰ ਅਸੀਂ ਸਾਰਾ ਮੈਟਰ ਦੱਸਿਆ ਸੀ ਤੇ ਸਾਰੀ ਕਹਾਣੀ ਇਹ ਸੀ ਵੀ ਹੁਣ ਗੱਲ 2020 ਬੈਚ ਦੀ ਨਹੀਂ ਰਹੀ ਹੈ, ਜਿਹੜੇ 'ਚ ਅਸੀਂ ਦੋ ਜੁਆਇਨਿੰਗ ਲੈਟਰ ਲੈ ਕੇ ਆਏ ਸੀ।
ਗੱਲ ਪੂਰੇ ਨਰਸਿੰਗ ਕੈਡਰ ਦੀ ਹੈ। ਜਿਹੜਾ ਪੁਰਾਣਾ ਸਾਡਾ 2006 ਤੋਂ ਚੱਲਿਆ ਆ ਰਿਹਾ ਸੀ ਤੇ 2016 ਤੱਕ ਉਹੀ ਚੱਲਦਾ ਆਇਆ, 2016 ਨਹੀਂ 2019 ਤੱਕ ਵੀ ਉਹੀ ਚੱਲਦਾ ਆਇਆ, ਔਰ 20 'ਚ ਆ ਕੇ ਇਹਨਾਂ ਨੇ ਸਾਡਾ 2800 ਗ੍ਰੇਡ ਪੇ ਕਰਤਾ। ਸਾਡਾ ਪੂਰਾ ਕੈਡਰ ਇੱਕ ਹੈ, ਭਾਵੇਂ ਜਿਹੜਾ ਮਰਜ਼ੀ ਬੈਚ ਹੋਵੇ, ਅਸੀਂ ਨਾਲ ਖੜੇ ਆ ਤੇ 4600 ਗ੍ਰੇਡ ਪੇ ਵਾਸਤੇ ਤਗੜਾ ਸੰਘਰਸ਼ ਕਰਾਂਗੇ, ਹੋਰ ਤਿੱਖਾ ਕਰਾਂਗੇ ਤੇ ਸਾਡੇ ਨਾਲ, ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸ਼੍ਰੋਮਣੀ ਅਕਾਲੀ ਦਲ ਸਾਡੇ ਨਾਲ ਖੜੀ ਹੈ ਤੇ ਇਹਦੇ ਵਾਸਤੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦੇ ਆ।